ਕਰੋੜਾਂ ਰੁਪਏ ਲਾ ਕੇ ਇਹ ਜਿਹੜੀ ਬਿਲਡਿੰਗ ਬਣੀ ਸੀ, ਅੱਜ ਇਹਦੇ ਹਾਲਾਤ ਦੇਖ ਲਓ, ਬਦ ਤੋਂ ਵੀ ਬੱਤਰ ਆ। ਜਿਹੜਾ ਇਹਦੇ ਵਿੱਚ ਸਮਾਨ ਸੀ, ਉਹ ਅੱਧ ਤੋਂ ਵੱਧ ਚੋਰੀ ਹੋ ਗਿਆ। ਲੱਖਾਂ ਰੁਪਏ ਦਾ ਸਮਾਨ ਇੱਥੋਂ ਚੋਰੀ ਹੋ ਗਿਆ। ਲੱਖਾਂ ਰੁਪਇਆਂ ਦਾ ਸਮਾਨ ਥੱਲੇ ਸੜਦਾ ਪਿਆ, ਗਲਦਾ ਪਿਆ ਵਾ। ਉਹਦਾ ਜ਼ਿੰਮੇਵਾਰ ਕੌਣ ਆ?
ਇੱਥੋਂ ਆਹ ਟੱਪ ਟੱਪ ਕੇ ਦੇਖੋ, ਇੱਥੇ ਆ ਕੇ ਨਸ਼ੇੜੀ ਬਹਿੰਦੇ ਨੇ, ਟੀਕਾ ਲਾਉਂਦੇ ਨੇ। ਇੱਥੇ ਕਦੇ ਵੀ ਕੋਈ ਮਰਡਰ ਹੋ ਸਕਦਾ, ਕੋਈ ਹਾਦਸਾ ਹੋ ਸਕਦਾ, ਕੁਛ ਹੁੰਦਾ ਤੇ ਸਿਕਿਉਰਿਟੀ ਗਾਰਡ ਤੱਕ ਹੈ ਨਹੀਂ। ਆ ਜਿਹੜੀ ਪਾਰਕਿੰਗ ਬਣੀ ਹੈ, ਉੱਥੇ ਲੋਕਾਂ ਨੇ ਗੱਡੀਆਂ ਲਾ ਰੱਖੀਆਂ ਹੋਈਆਂ। ਹੱਦ ਹੋ ਗਈ ਯਾਰ, ਭਗਵਾਨ ਵਾਲਮੀਕੀ ਜੀ ਦੀ ਥਾਂ ਤੇ ਲੋਕ ਆਪਣਾ ਬਾਹਰ ਕਬਜ਼ਾ ਕਰਕੇ ਬੈਠੇ ਗੱਡੀਆਂ ਲਾ ਕੇ।
ਖੰ.ਡ.ਰ ਬਣ ਚੁੱਕੀ ਹੋਈ ਇਮਾਰਤ, ਅਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਕਈ ਪੈਸੇ ਜਿਹੜੇ
ਰੁਪਏ ਦੀ ਬਿਲਡਿੰਗਾਂ ਦਾ ਹਾਲ ਦੇਖ ਲਓ, ਆਹ ਦੇਖ ਲਓ ਇਹਦਾ ਹਾਲ ਤੁਹਾਡੇ ਸਾਹਮਣੇ ਡਿੱਗਣ ਵਾਲੀ ਹੋਈ ਪਈ ਆ, ਪਿੱਛੋਂ ਦੇਖੋ।
ਪਰ ਆਹ ਦੇਖ ਲਓ, ਮੋਟਰ ਚੋਰੀ ਹੋ ਗਈ, ਬੇਸਿਨ ਚੋਰੀ ਹੋ ਗਈ, ਆਹ ਦੀਵਾਰਾਂ ਡਿੱਗ ਰਹੀਆਂ, ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਇੱਥੇ ਸਿਕਿਉਰਿਟੀ ਗਾਰਡ ਕਿਉਂ ਨਹੀਂ, ਇੱਥੇ ਦੇਖ ਰੇਖ ਕਿਉਂ ਨਹੀਂ, ਪੇਂਟ ਹੈ ਕਿਉਂ ਨਹੀਂ?
ਬਾਰ-ਬਾਰ ਕਈ ਧਾਰਮਿਕ ਸੰਸਥਾਵਾਂ ਨੇ ਡੀਸੀ ਸਾਹਿਬ ਨੂੰ ਵੀ ਮੰਗ ਕੀਤੀ, ਸਰਕਾਰ ਨੂੰ ਵੀ ਮੰਗ ਕੀਤੀ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਹਦੀ ਮੁਰੰਮਤ ਕਰਾਈ ਜਾਵੇ, ਕਿਉਂਕਿ ਇਹ ਜਿਹੜਾ ਵਾ ਗਰੀਬ ਲੋਕਾਂ ਵਾਸਤੇ ਸੀ, ਦਲਿਤ ਸਮਾਜ ਦੇ ਲੋਕਾਂ ਵਾਸਤੇ ਸੀ। ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਲੁਧਿਆਣੇ ਦੇ ਵਿੱਚ ਇਸ ਟਾਈਮ ਹੈਗੇ ਹੋ, ਘੁੰਮ ਰਹੇ ਹੋ, ਉਦਘਾਟਨ ਵੀ ਕਰ ਰਹੇ ਹੋ, ਪਰ ਇਸ ਬਿਲਡਿੰਗ ਵੱਲ ਤੁਹਾਡਾ ਧਿਆਨ ਕਿਉਂ ਨਹੀਂ ਜਾ ਰਿਹਾ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਸਰਕਾਰਾਂ ਵੱਲੋਂ ਲਗਾਏ ਗਏ ਪੈਸੇ, ਇੱਕ ਵਾਰੀ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਿਲਡਿੰਗ ਜਿਹੜੀ ਹੈ ਕਾਫੀ ਵੱਡੀ ਨਜ਼ਰ ਆ ਰਹੀ ਹੈ, ਜਿਹੜੀ ਬਿਲਡਿੰਗ ਹੈ ਲੋਕਾਂ ਦੇ ਸੇਵਾ ਵਾਸਤੇ ਦਿੱਤੀ ਗਈ ਸੀਗੀ। ਬਿਲਡਿੰਗ ਦਾ ਨਾਮ ਦੱਸ ਦਿੰਦੇ ਆ ਭਗਵਾਨ ਵਾਲਮੀਕੀ ਭਗਵਾਨ, ਉਹ ਜਿਹੜੀ ਬਿਲਡਿੰਗ ਹੈ ਉਹਨਾਂ ਦਾ ਜਿਹੜਾ ਨਾਮ ਦਿੱਤਾ ਗਿਆ ਸੀਗਾ ਲੋਕਾਂ ਦੀ ਸੇਵਾ ਵਾਸਤੇ। 1997 ਦੇ ਵਿੱਚ ਇਸ ਬਿਲਡਿੰਗ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਸਰਕਾਰਾਂ ਵੱਲੋਂ, ਤਾਂ ਉਸ ਤੋਂ ਬਾਅਦ 2001 ਦੇ ਵਿੱਚ ਇਸ ਬਿਲਡਿੰਗ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ। ਕਈ ਕਰੋੜ ਰੁਪਏ ਲਗਾ ਕੇ ਇਹ ਇਮਾਰਤ ਜਿਹੜੀ ਹੈ ਉਹ ਤਿਆਰ ਕੀਤੀ ਗਈ ਸੀਗੀ। ਤਾਂ ਇਮਾਰਤ ਦੇਖ ਸਕਦੇ ਹੋ ਕਿ ਅੱਜ ਬਿਲਕੁਲ ਖੋਖਲੀ ਹੋ ਚੁੱਕੀ ਹੈ। ਹਾਲਾਂਕਿ ਇਸ ਇਮਾਰਤ ਦੇ ਵਿੱਚ ਕਈ ਚੀਜ਼ਾਂ ਇਦਾਂ ਦੀ ਸੀਗੀਆਂ ਜਿਹੜੀਆਂ ਲੋਕਾਂ ਦੀ ਜ਼ਰੂਰਤਾਂ ਵਾਸਤੇ ਸੀਗੀਆਂ, ਪਰ ਅੱਜ ਇਹ ਇਮਾਰਤ ਜਿਹੜੀ ਹੈ ਪੂਰੀ ਤਰੀਕੇ ਜਿਹੜੀ ਖੋਖਲੀ ਹੋ ਚੁੱਕੀ ਹੈ, ਕਿਉਂਕਿ ਇਸ ਇਮਾਰਤ ਵੱਲ ਨੂੰ ਕੋਈ ਵੀ ਧਿਆਨ ਨਹੀਂ ਦਿੰਦਾ। ਹਾਲਾਂਕਿ ਪਹਿਲੇ ਦੀ ਜਿਹੜੀ ਸਰਕਾਰ ਸੀਗੀ ਉਹ ਵੀ ਜਾਂ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ ਇਹ ਇਮਾਰਤ ਨਹੀਂ ਹੈਗੀ। ਕਾਰਨ ਕੀ ਹੈਗਾ? ਕਿਉਂਕਿ ਲੋਕਾਂ ਦੇ ਵੱਲੋਂ ਇਹ ਇਮਾਰਤ ਜਿਹੜੀ ਹੈ ਲੋਕਾਂ ਨੂੰ ਦਿੱਤਾ ਗਿਆ ਸੀਗਾ ਸਰਕਾਰਾਂ ਵੱਲੋਂ। ਪਰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਹਾਂ ਤੁਹਾਨੂੰ, 2021, 4 ਨਵੰਬਰ 2001 ਨੂੰ ਜਿਹੜਾ ਹੈ ਇਹ ਉਦਘਾਟਨ ਇਹਦਾ ਕੀਤਾ ਗਿਆ ਸੀਗਾ। 1997 ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਜਾਂਦਾ ਹੈ ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ। ਹਾਲਾਂਕਿ ਉਸ ਤੋਂ ਬਾਅਦ ਲੋਕਾਂ ਦੇ ਸਪੁਰਦ ਕੀਤੀ ਗਈ ਸੀਗੀ ਇਹ ਇਮਾਰਤ, ਤਾਂ ਇਹਦੇ ਜਿਹੜੇ ਚੇਅਰਮੈਨ ਸੀਗੇ ਉਹਨਾਂ ਨੂੰ ਸਪੁਰਦ ਕੀਤੀ ਗਈ ਸੀਗੀ, ਪਰ ਇਸ ਇਮਾਰਤ ਨੂੰ ਦੁਬਾਰਾ ਤੋਂ ਜਿਹੜਾ ਧਿਆਨ ਨਹੀਂ ਦਿੱਤਾ ਗਿਆ। ਇਮਾਰਤ ਉਸੇ ਤਰੀਕੇ ਬਣੀ ਹੋਈ ਹੈ, ਪਰ ਇਮਾਰਤ ਦੇ ਅੰਦਰ ਜਿਹੜਾ ਸਮਾਨ ਹੈ ਉਹ ਬਿਲਕੁਲ ਕੰਡਮ ਹੋ ਚੁੱਕਿਆ। ਕਈ ਕਰੋੜ ਰੁਪਏ ਲਗਾ ਕੇ ਇਸ ਇਮਾਰਤ ਨੂੰ ਲੋਕਾਂ ਨੂੰ ਸੌਂਪਿਆ ਗਿਆ ਸੀਗਾ, ਪਰ ਦੇਖ ਸਕਦੇ ਹੋ ਕਿ ਅੱਜ ਵੀ ਲੋਕ ਜਿਹੜੇ ਨੇ ਇਸ ਏਰੀਏ ਦੇ ਵਿੱਚ ਰਹਿੰਦੇ ਨੇ, Ludhiana ਸ਼ਹਿਰ ਦੇ ਵਿੱਚ ਰਹਿੰਦੇ ਨੇ, ਪਰ ਉਹ ਇਸ ਇਮਾਰਤ ਨੂੰ ਆਪਣੀ ਜ਼ਰੂਰਤਾਂ ਦੇ ਵਿੱਚ, ਆਪਣੀ ਕੰਮ ਦੇ ਵਿੱਚ ਜਿਹੜਾ ਨਹੀਂ ਲੈ ਕੇ ਆ ਸਕਦੇ। ਸਮਾਜ ਸੇਵੀ ਸਾਡੇ ਨਾਲ ਮੌਜੂਦ ਨੇ ਰਾਜ ਜੀ, ਸੋ ਉਹਨਾਂ ਦੀ ਪੂਰੀ ਟੀਮ, ਸੋ ਸਾਰੀ ਜਾਣਕਾਰੀ ਜਿਹੜੀ ਆ ਉਹਨਾਂ ਨਾਲ ਲੈਣੇ। ਬਾਈ ਜੀ, ਅੱਜ ਤੁਸੀਂ ਇਸ ਜਗ੍ਹਾ ਤੇ ਪਹੁੰਚ ਗਏ ਹੋ Ludhiana ਦੇ ਇਸ ਇਮਾਰਤ ਦੇ ਕੋਲ, ਜਿਹੜੀ ਇਮਾਰਤ ਜਿਹੜੀ ਹੈ ਇਹ ਲੋਕਾਂ ਵਾਸਤੇ ਦਿੱਤੀ ਗਈ ਸੀਗੀ। ਨਿਊ ਪੱਥਰ ਵੀ ਲੱਗਿਆ ਹੋਇਆ ਹੈ, ਇਮਾਰਤ ਦੇਖ ਰਹੇ ਹੋ ਕਿੱਦਾਂ ਅੰਦਰੋਂ ਕਿੱਦਾਂ ਆਈ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਬੜੀ ਦੁੱਖ ਦੀ ਗੱਲ ਆ ਤੇ ਬੜੇ ਹੀ ਦੁਖੀ ਹਿਰਦੇ ਨਾਲ ਅਸੀਂ ਪਹੁੰਚੇ ਆ, ਕਿਉਂਕਿ ਇਹ ਜਿਹੜੀ ਇਮਾਰਤ ਤੁਹਾਨੂੰ ਵਾਲਮੀਕੀ ਜਿਹੜਾ ਭਵਨ ਆ ਜਮਾਲਪੁਰ ਦੇ ਵਿੱਚ, ਇਹ ਤੁਹਾਨੂੰ ਦਿਖ ਰਿਹਾ ਵਾ, ਇਹਦਾ ਜਿਹੜਾ ਨਿਊ ਪੱਥਰ ਆ 1997 ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਉਦੋਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ ਰੱਖਿਆ ਗਿਆ ਸੀ ਤੇ ਜਿਹੜਾ 2001 ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀ। ਤੇ ਉਦੋਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਦੇ ਵੱਲੋਂ ਇਹ ਜਿਹੜਾ ਦਲਿਤ ਸਮਾਜ ਨੂੰ, ਖਾਸ ਕਰਕੇ ਵਾਲਮੀਕੀ ਸਮਾਜ ਨੂੰ ਇੱਕ ਤੋਹਫਾ ਦਿੱਤਾ ਗਿਆ ਸੀ ਤਾਂ ਕਿ ਇੱਥੇ ਜਿਹੜੇ ਗਰੀਬ ਮਜ਼ਦੂਰ ਪਰਿਵਾਰਾਂ ਦੇ ਲੋਕ ਆ, ਜਿਹੜੇ ਵੱਡੇ ਵੱਡੇ ਪੈਲਸਾਂ 'ਚ ਵਿਆਹ ਨਹੀਂ ਕਰਾ ਸਕਦੇ, ਉਹ ਇੱਥੇ ਧਾਰਮਿਕ, ਸਮਾਜਿਕ ਜਾਂ ਵਿਆਹ ਵਰਗੇ ਜਿਹੜੇ ਗਰੀਬ ਲੋਕ ਆ ਆਪਣੇ ਪ੍ਰੋਗਰਾਮ ਜਿਹੜੇ ਸਰਕਾਰੀ ਜਿਹੜਾ ਇਹਨਾਂ ਦੀ ਰਸੀਦ ਕੋਈ 2500 ਰੁਪਏ ਕੱਟਦੀ ਸੀ ਕਰਾ ਉਹ ਤੇ ਕਰਾ ਸਕਣ। ਪਰ ਅੱਜ ਇਹਦੀ ਹਾਲਤ ਦੇਖ ਲਓ, ਬਦ ਤੋਂ ਵੀ ਬੱਤਰ ਆ। ਦੁੱਖ ਹੁੰਦਾ ਵਾ ਦੇਖ ਕੇ ਵੀ ਕੀ ਇਹਦੇ ਹਾਲਾਤ ਬਣਾਤੇ। ਕਰੋੜਾਂ ਰੁਪਏ ਲਾ ਕੇ ਇਹ ਜਿਹੜੀ ਬਿਲਡਿੰਗ ਬਣੀ ਸੀ, ਅੱਜ ਇਹਦੇ ਹਾਲਾਤ ਦੇਖ ਲਓ, ਬਦ ਤੋਂ ਵੀ ਬੱਤਰ ਆ। ਜਿਹੜਾ ਇਹਦੇ ਵਿੱਚ ਸਮਾਨ ਸੀ ਉਹ ਅੱਧ ਤੋਂ ਵੱਧ ਚੋਰੀ ਹੋ ਗਿਆ, ਲੱਖਾਂ ਰੁਪਏ ਦਾ ਸਮਾਨ ਇੱਥੋਂ ਚੋਰੀ ਹੋ ਗਿਆ, ਲੱਖਾਂ ਰੁਪਇਆਂ ਦਾ ਸਮਾਨ ਥੱਲੇ ਸੜਦਾ ਪਿਆ, ਗਲਦਾ ਪਿਆ ਵਾ। ਉਹਦਾ ਜ਼ਿੰਮੇਵਾਰ ਕੌਣ ਆ? ਇੱਥੇ ਕੋਈ ਸਾਂਭ ਸੰਭਾਲ ਨਹੀਂ, ਕੋਈ ਮੈਨੇਜਮੈਂਟ ਨਹੀਂ। ਬਾਰ-ਬਾਰ ਕਈ ਧਾਰਮਿਕ ਸੰਸਥਾਵਾਂ ਨੇ ਡੀਸੀ ਸਾਹਿਬ ਨੂੰ ਵੀ ਮੰਗ ਕੀਤੀ, ਸਰਕਾਰ ਨੂੰ ਵੀ ਮੰਗ ਕੀਤੀ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਹਦੀ ਮੁਰੰਮਤ ਕਰਾਈ ਜਾਵੇ, ਕਿਉਂਕਿ ਇਹ ਜਿਹੜਾ ਵਾ ਗਰੀਬ ਲੋਕਾਂ ਵਾਸਤੇ ਸੀ, ਦਲਿਤ ਸਮਾਜ ਦੇ ਲੋਕਾਂ ਵਾਸਤੇ ਸੀ। ਤੇ ਜਿਹੜੇ ਅਸੀਂ ਤਾਂ ਉਦੋਂ ਬੜੇ ਖੁਸ਼ ਹੋਏ ਵੀ ਸਾਡੇ ਏਰੀਏ 'ਚ ਇੱਕ ਇਮਾਰਤ ਬਣ ਗਈ, ਵਾਲਮੀਕ ਭਵਨ ਵਰਗੀ ਇਮਾਰਤ ਜਿਹੜੀ ਸਰਕਾਰ ਨੇ ਸਾਨੂੰ ਦਿੱਤੀ ਹੈ, ਵੀ ਇੱਥੇ ਜਿਹੜਾ ਧਾਰਮਿਕ, ਸਮਾਜਿਕ ਜਾਂ ਵਿਆਹ ਹੋਇਆ ਕਰੂਗੇ, ਵੀ ਜਿਹੜੇ ਲੋਕ ਜਿਨ੍ਹਾਂ ਦਾ ਬਜਟ ਨਹੀਂ ਹੁੰਦਾ ਇੰਨਾ ਵੀ ਉਹ ਪੈਲਸਾਂ 'ਚ ਵਿਆਹ ਕਰਨ, ਵੀ ਇੱਥੇ ਅਗਲੇ ਕਰ ਲਿਆ ਕਰੂਗੇ। ਪਰ ਇਹਦੇ ਹਾਲਾਤ ਦੇਖ ਕੇ ਅੱਜ ਸਾਨੂੰ ਰੋਣਾ ਆ ਰਿਹਾ ਵਾ। ਇੱਥੇ ਸਾਰਾ ਸਮਾਨ ਸੀ ਜਿਹੜਾ ਚੋਰੀ ਹੋ ਗਿਆ, ਉਹ ਪੈਸਾ ਜਿਹੜਾ ਕਰੋੜੋਂ ਰੁਪਇਆ ਜਿਹੜਾ ਇੱਥੇ ਲੱਗਿਆ ਸਰਕਾਰ ਦਾ, ਕਿਹਦਾ ਸੀ? ਲੋਕਾਂ ਦੇ ਟੈਕਸ ਦਾ ਪੈਸਾ ਹੀ ਸੀ। ਇਹਦੇ ਕੋਈ ਸਾਂਭ ਸੰਭਾਲ ਵਾਲਾ ਨਹੀਂ, ਇਹਦੀ ਕੋਈ ਮੈਨੇਜਮੈਂਟ ਕਮੇਟੀ ਨਹੀਂ, ਕਿਸੇ ਕੋਲ ਇਹਦੀ ਚਾਬੀ ਨਹੀਂ, ਕੁਛ ਨਹੀਂ ਹੈਗਾ। ਤੇ ਤੁਸੀਂ ਇਹ ਖੰਡਰ ਬਣਿਆ ਪਿਆ, ਖੰਡਰ। ਇੱਥੇ ਜਿਹੜੇ ਲੋਕ ਆ ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਉਹ ਇੱਥੇ ਵੜ ਕੇ ਪਿੱਛੋਂ ਕੰਧਾਂ ਟੱਪ ਕੇ ਇੱਥੇ ਬੈਠ ਕੇ ਨਸ਼ਾ ਕਰਦੇ ਨੇ। ਇਹਦੀ ਕਿੰਨੀ ਵਾਰ ਸ਼ਿਕਾਇਤਾਂ ਵੀ ਕੀਤੀ ਪਰ ਇਹਦਾ ਕੋਈ ਅਸਰ ਨਹੀਂ ਹੋਇਆ। ਪਤਾ ਨਹੀਂ ਸਰਕਾਰ ਕਿਉਂ ਇੰਨੀ ਲਾਪਰਵਾਹ ਹੈਗੀ ਆ, ਜਾਂ ਇਸ ਕਰਕੇ ਲਾਪਰਵਾਹ ਵਾ ਕਿ ਇਹਦੇ ਭਵਨ ਦਾ ਨਾਮ ਵਾਲਮੀਕੀ ਭਵਨ ਆ, ਸ਼ਾਇਦ ਇਸ ਕਰਕੇ ਲਾਪਰਵਾਹ ਹੋਊਗੀ, ਜਾਂ ਇਹਦੇ ਵਿੱਚ ਕੋਈ ਗਰੀਬ ਜਾਂ ਕੋਈ ਦਲਿਤ ਸਮਾਜ ਦਾ, ਕਿਸੇ ਵੀ ਜਾਤੀ ਦਾ ਕੋਈ ਗਰੀਬ ਬੰਦਾ, ਮਜ਼ਦੂਰ ਬੰਦਾ ਆਪਣਾ ਸਮਾਗਮ ਨਾ ਕਰਾ ਸਕੇ, ਧਾਰਮਿਕ ਸਮਾਗਮ ਨਾ ਕਰਾ ਸਕੇ, ਸਮਾਜਿਕ ਸਮਾਗਮ ਨਾ ਕਰਾ ਸਕੇ, ਕਿਸੇ ਗਰੀਬ ਕੁੜੀ ਦਾ ਵਿਆਹ ਨਾ ਹੋ ਜੇ, ਕੋਈ ਕੰਪੀਟੀਸ਼ਨ ਨਾ ਹੋ ਜੇ ਬੋਡੀ ਬਿਲਡਿੰਗ ਦਾ ਜਾਂ ਕੋਈ ਹੋਰ ਜਿਹੜੇ ਸਮਾਜਿਕ ਧਾਰਮਿਕ ਕੰਮ ਹੁੰਦੇ ਉਹ ਨਾ ਹੋ ਜੇ। ਪਤਾ ਨਹੀਂ ਸਰਕਾਰ ਦਾ ਕਿਉਂ ਨਹੀਂ ਧਿਆਨ ਹੈਗਾ, ਕਿਉਂ ਇਦਾਂ ਦੀ ਇਮਾਰਤ ਇਹ ਅੱਜ ਖੰ.ਡ.ਰ ਬਣ ਕੇ ਪਈ ਹੋਈ ਆ। ਪਿੱਛੋਂ ਦੇਖੋ ਤੁਸੀਂ ਜਾ ਕੇ, ਮੈਂ ਤੁਹਾਨੂੰ ਪਿੱਛੋਂ ਦਿਖਾਣਾ ਕਿੰਨੇ ਬੁਰੇ ਹਾਲਾਤ ਆ ਇਹਦੇ। ਸਾਰੀ ਟੁੱਟੀ ਪਈ ਆ, ਪਤਾ ਨਹੀਂ ਕਦੇ ਟੁੱਟ ਜੂਗੀ, ਕੀ ਹੋ ਜਾਊਗਾ। ਆਓ ਤੁਹਾਨੂੰ ਪਿੱਛੋਂ ਦਿਖਾਣਾ ਕਿੱਦਾਂ।
ਬਿਲਕੁਲ, ਪਰ ਇੱਕ ਪਾਸੇ ਜੇ ਰਾਜ ਦੀ ਗੱਲ ਕਰੀਏ, ਇੱਕ ਪਾਸੇ ਰਾਜ ਦੀ ਗੱਲ ਕਰੀਏ ਤੇ ਇਹ ਜਿਹੜੀ ਇਮਾਰਤ ਹੈ, ਜਦੋਂ ਵੀ ਸਰਕਾਰਾਂ ਆਉਂਦੀਆਂ ਨੇ ਉਹਨਾਂ ਵੱਲੋਂ ਇੱਕ ਨਵੀਂ ਇਮਾਰਤ ਜਿਹੜੀ ਹੈ, ਨਵਾਂ ਇੱਕ ਉਪਹਾਰ ਜਿਹੜਾ ਲੋਕਾਂ ਨੂੰ ਦੇ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਸਰਕਾਰਾਂ ਚੇਂਜ ਹੋ ਜਾਂਦੀਆਂ ਨੇ ਤੇ ਉਹ ਉਪਹਾਰ ਇਸ ਤਰੀਕੇ ਖੰ.ਡ.ਰ ਬਣ ਜਾਂਦਾ।
ਦੇਖ ਲਓ ਜੀ, ਨਵਾਂ ਉਪਹਾਰ ਦੇਣ ਦੀ ਲੋੜ ਹੀ ਨਹੀਂ, ਜੇ ਤੁਸੀਂ ਪੁਰਾਣਾ ਹੀ ਜਿਹੜਾ ਵਾ ਉਹ ਸਾਂਭ ਲਓ। ਵੀ ਇਹ ਕਰੋੜਾਂ ਰੁਪਏ ਲੱਗੇ ਕਿਹਦੇ ਬਰਬਾਦ ਹੋ ਰਹੇ? ਇਹ ਜਨਤਾ ਦੇ ਹੀ ਬਰਬਾਦ ਹੋ ਰਹੇ, ਸਰਕਾਰ ਦੇ ਹੀ ਬਰਬਾਦ ਹੋ ਰਹੇ ਆ। ਅੱਜ ਇਹਦੇ ਹਾਲਾਤ ਦੇਖ ਲਓ ਤੁਸੀਂ, ਆਜੋ ਮੈਂ ਦਿਖਾਨਾ ਵਾ ਤੁਹਾਨੂੰ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਉਸ ਇਮਾਰਤ ਦੀ, ਜਿਸ ਇਮਾਰਤ ਨੂੰ 2001 ਦੇ ਵਿੱਚ ਜਿਹੜਾ ਇਹਨੂੰ ਲੋਕਾਂ ਦੇ ਸਪੁਰਦ ਕੀਤਾ ਗਿਆ ਸੀਗਾ। ਕਈ ਕਰੋੜਾਂ ਰੁਪਈਆਂ ਦੀ ਲਾਗਤ ਲਗਾ ਕੇ ਇਹਨੂੰ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਸੀਗਾ। ਪਰ ਦੇਖ ਸਕਦੇ ਹੋ ਕਿ ਇਸ ਇਮਾਰਤ ਦੇ ਵਿੱਚ ਕੋਈ ਵੀ ਜਿਹੜਾ ਇਸ ਟਾਈਮ ਕੋਈ ਮੈਨੇਜਮੈਂਟ ਨਹੀਂ ਹੈਗਾ, ਕੋਈ ਵੀ ਅਧਿਕਾਰੀ ਇਸ ਜਗ੍ਹਾ ਤੇ ਨਹੀਂ ਹੈਗਾ, ਕੋਈ ਜ਼ਿੰਮੇਵਾਰ ਪਰਸਨ ਨਹੀਂ ਹੈਗਾ ਤੇ ਇਮਾਰਤ ਦੇਖ ਸਕਦੇ ਹੋ ਕਿ ਕਈ ਕਰੋੜ ਰੁਪਈਏ ਲਗਾ ਕੇ ਪੂਰੀ ਇਮਾਰਤ ਜਿਹੜੀ ਹੈ ਇਹ ਖੰ.ਡ.ਰ ਬਣ ਚੁੱਕੀ ਹੈ। ਬਿਲਕੁਲ ਤਾਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਤਾਰਾਂ ਦੇ ਜਿਹੜੇ ਕੱਟ ਨੇ ਉਹ ਲੱਗੇ ਹੋਏ ਨੇ। ਹਾਲਾਂਕਿ ਅਗਰ ਕੋਈ ਬੱਚਾ ਵੀ ਅੰਦਰ ਖੇਡਣ ਆ ਜਾਵੇ, ਕਿਉਂਕਿ ਦਰਵਾਜ਼ਾ ਜਿਹੜਾ ਉਹ ਬਾਹਰ ਬਿਲਕੁਲ ਖੁੱਲਾ ਹੁੰਦਾ ਹੈ। ਇਹ ਖੰ.ਡ.ਰ ਬਣ ਚੁੱਕੀ ਹੋਈ ਇਮਾਰਤ ਅਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਕਈ ਪੈਸੇ ਜਿਹੜੇ
ਕਰੋੜਾਂ ਰੁਪਏ ਦੀ ਬਿਲਡਿੰਗ ਦਾ ਹਾਲ ਦੇਖ ਲਓ, ਆਹ ਦੇਖ ਲਓ ਇਹਦਾ ਹਾਲ ਤੁਹਾਡੇ ਸਾਹਮਣੇ ਡਿੱਗਣ ਵਾਲੀ ਹੋਈ ਪਈ ਆ। ਪਿੱਛੋਂ ਦੇਖੋ ਆ ਕਿੱਦਾਂ ਸਾਰੀ ਟੁੱਟੀ ਪਈ ਆ। ਆ ਪਤਾ ਨਹੀਂ ਕਦ ਡਿੱਗ ਜੂਗੇ, ਕਦ ਕੋਈ ਵੱਡਾ ਹਾਦਸਾ ਹੋ ਜੇ ਇੱਥੇ, ਉਹਦਾ ਜ਼ਿੰਮੇਵਾਰ ਕੌਣ ਆ? ਮੈਂ ਡੀਸੀ ਸਾਹਿਬ ਨੂੰ ਇਹ ਮੰਗ ਕਰਦਾ ਵੀ ਇਹ ਇਮਾਰਤ ਵੱਲ ਵੀ ਧਿਆਨ ਦੇ ਲਓ। ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਲੁਧਿਆਣੇ ਦੇ ਵਿੱਚ ਇਸ ਟਾਈਮ ਹੈਗੇ ਹੋ, ਘੁੰਮ ਰਹੇ ਹੋ, ਉਦਘਾਟਨ ਵੀ ਕਰ ਰਹੇ ਹੋ, ਪਰ ਇਸ ਬਿਲਡਿੰਗ ਵੱਲ ਤੁਹਾਡਾ ਧਿਆਨ ਕਿਉਂ ਨਹੀਂ ਜਾ ਰਿਹਾ? ਇਹ ਸਾਹਨੇਵਾਲ ਹਲਕੇ ਦੇ ਵਿੱਚ ਪੈਂਦੇ ਤੇ ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਇੱਥੇ ਮੰਤਰੀ ਸਾਹਿਬ ਬੈਠੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਵੀ ਇਸ ਇਮਾਰਤ ਵੱਲ ਵੀ ਧਿਆਨ ਦੇ ਲਓ ਤਾਂ ਕਿ ਕੋਈ ਗਰੀਬ, ਕੋਈ ਮਜ਼ਦੂਰ, ਕੋਈ ਆਪਣਾ ਕਿਸੇ ਨੇ ਵਿਆਹ ਸ਼ਾਦੀ ਕਰਨਾ ਹੋਵੇ, ਸਮਾਗਮ ਕਰਾਉਣਾ ਹੋਵੇ, ਇਹ ਸਾਡੇ ਏਰੀਆ ਦੀ ਸ਼ਾਨ ਆ ਬਿਲਡਿੰਗ। ਤੇ ਅੱਜ ਦੇਖ ਲਓ ਕਿੱਦਾਂ ਇਹਦੇ ਹਾਲਾਤ।
ਦੁਰਗੇਸ਼ ਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਇਹ ਪੂਰੀ ਇਮਾਰਤ ਦਾ ਫਿਲਹਾਲ ਜਿਹੜੀ ਹੈ ਇਹ ਚੜਨ ਵਾਸਤੇ ਬਣਾਇਆ ਗਿਆ ਵਾ, ਇਹ ਤਾਂ ਪੂਰੀ ਡਿੱਗਣ ਵਾਲੀ ਹੈ ਤੇ ਉੱਪਰੋਂ ਜੇ ਇਮਾਰਤ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਕੈਮਰਾਮੈਨ ਸਾਹਿਬ ਨੂੰ ਕਵਾਂਗੇ ਕਿ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਬਿਲਡਿੰਗ ਕਿੰਨੀ ਕੀ ਮਜ਼ਬੂਤ ਜਿਹੜੀ ਹੈ ਬਣਾਈ ਗਈ ਸੀਗੀ ਲੋਕਾਂ ਦੇ ਸੇਵਾ ਵਾਸਤੇ ਕਿ ਇਹ ਜਿਹੜੀ ਆਉਣ ਵਾਲੇ 25 ਸਾਲਾਂ ਤੱਕ ਵੀ ਜਿਹੜੀ ਇਹ ਬਿਲਡਿੰਗ ਨੂੰ ਇਹ ਇੱਕ ਖਰੋਚ ਵੀ ਜਿਹੜਾ ਨਹੀਂ ਆਊਗਾ। ਪਰ ਅੱਜ ਦੀ ਗੱਲ ਕਰੀਏ ਤਾਂ ਇਹ ਬਿਲਡਿੰਗ ਜਿਹੜੀ ਹੈ ਸਿਰਫ ਲੋਕਾਂ ਦੀ ਸੇਵਾ ਨਾ ਹੋਣ ਕਰਕੇ ਪੂਰੀ ਬਿਲਡਿੰਗ ਜਿਹੜੀ ਹੈ ਉਹ ਖੰ.ਡ.ਰ ਹੋ ਚੁੱਕੀ ਹੈ। ਇਹਦੀਆਂ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਇਹਦੇ ਅੰਦਰ ਦੇ ਵਿੱਚ ਜਿਹੜਾ ਸਮਾਨ ਹੈ, ਕਈ ਲੱਖਾਂ ਰੁਪਈਆਂ ਦਾ ਸਮਾਨ ਜਿਹੜਾ ਅੰਦਰ ਵੀ ਖਰਾਬ ਹੋ ਰਿਹਾ। ਡੀਸੀ, ਕੀ ਕਹਿਣਾ ਚਾਹੋਗੇ ਦੁਰਗੇਸ਼ ਜੀ, ਇਹ ਜਿਹੜਾ ਲਗਾਤਾਰ
ਚਾਹੂੰਗਾ ਇਹ ਸਮਾਜ ਲਈ, ਲੋਕਾਂ ਦੀ, ਗਰੀਬ ਲੋਕਾਂ ਲਈ, ਹਰ ਦੀ ਭਲਾਈ ਲਈ ਸੀਗਾ। ਪਰ ਆਹ ਦੇਖ ਲਓ, ਮੋਟਰ ਚੋਰੀ ਹੋ ਗਈ, ਵੇਸਿੰਗ ਚੋਰੀ ਹੋ ਗਈ, ਆਹ ਦੀਵਾਰਾਂ ਡਿੱਗ ਰਹੀਆਂ।
ਕਦੋਂ ਵੀ ਕੋਈ ਹਾਦਸਾ ਹੋ ਸਕਦਾ। ਇੱਥੇ ਸਿਕਿਉਰਿਟੀ ਗਾਰਡ ਕਿਉਂ ਨਹੀਂ, ਇੱਥੇ ਦੇਖ ਰੇਖ ਕਿਉਂ ਨਹੀਂ, ਪੇਂਟ ਹੈ ਕਿਉਂ ਨਹੀਂ, ਮਤਲਬ ਟੋਟਲੀ ਮਤਲਬ ਇੱਕ ਧਿਆਨ ਹੀ ਨਹੀਂ, ਕਿਉਂਕਿ ਨਾਮ ਪਤਾ ਨਾ ਪਤਾ ਕਿਉਂ ਮੇਰੇ ਹਿਸਾਬ ਨਾਲ ਰੱਖਿਆ ਜਾ ਰਿਹਾ, ਕਿਉਂਕਿ ਭਗਵਾਨ ਵਾਲਮੀਕੀ ਭਵਨ ਨਾਮ ਆ, ਇਸ ਕਰਕੇ ਸ਼ਾਇਦ ਅਣਦੇਖੀ ਕੀਤੀ ਜਾ ਰਹੀ ਹੈ, ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਗਰੀਬ ਤਬਕੇ ਦੇ ਲੋਕਾਂ ਲਈ ਕੋਈ ਸੁਣਵਾਈ ਨਹੀਂ, ਕੋਈ ਪਾਬੰਦ ਨਹੀਂ।
ਦੁਰਗੇਸ਼ ਜੀ, ਕਦੋਂ ਦੀ ਤੁਸੀਂ ਦੇਖ ਰਹੇ ਹੋ ਇਸ ਬਿਲਡਿੰਗ ਨੂੰ?
ਇਹ ਮੈਨੂੰ ਦੇਖਦੇ ਘੱਟ ਤੋਂ ਘੱਟ ਮੈਨੂੰ 20-22 ਸਾਲ ਤੋਂ ਮੈਨੂੰ ਆਪ ਦੇਖਦੇ ਹੋਗੇ, ਉਦੋਂ ਦਾ ਘੱਟ ਤੋਂ ਘੱਟ 25 ਸਾਲ ਹੋ ਗਏ ਇਹ ਬਿਲਡਿੰਗ ਨੂੰ ਤਿਆਰ ਕਰਕੇ ਲੋਕਾਂ ਦੇ ਹਵਾਲੇ, ਲੋਕਾਂ ਨੂੰ ਸੌਂਪੀ ਗਈ ਹੈ, ਗਰੀਬ ਲੋਕਾਂ ਤੋਂ।
ਕਦੇ ਪਹਿਲਾਂ ਆਵਾਜ਼ ਨਹੀਂ ਚੱਕੀ ਲੋਕਾਂ ਵਾਸਤੇ?
ਭਾਜੀ, ਜਦੋਂ ਇੱਕ ਦੋ ਵਾਰੀ ਆਏ ਸੀ, ਦੇਖਿਆ, ਇੱਕ ਦੋ ਵਾਰੀ ਆਏ, ਦੇਖਿਆ ਕਿ ਹਾਂ ਕੋਈ ਸੁਣਵਾਈ ਨਹੀਂ, ਕੋਈ ਵਾਰਿਸ ਨਹੀਂ। ਫਿਰ ਮੈਂ ਕਿਹਾ ਨਹੀਂ ਯਾਰ, ਇਹ ਆਵਾਜ਼ ਚੱਕਣੀ ਚਾਹੀਦੀ। ਅੱਜ ਪ੍ਰਧਾਨ ਜੀ ਨੇ ਆਪਾਂ ਸਾਰੇ ਖੜੇ ਹਾਂ, ਸਾਰਾ ਸਮਾਜ ਖੜਾ, ਆਪਾਂ ਆਵਾਜ਼ ਚੱਕ ਰਹੇ ਹਾਂ ਤੇ ਮੰਗ ਇਹੀ ਕਰ ਰਹੇ ਹਾਂ ਕਿ ਵਾਲਮੀਕੀ ਭਵਨ ਦਾ ਖਿਆਲ ਰੱਖਿਆ, ਧਿਆਨ ਰੱਖਿਆ ਜਾਵੇ, ਮੁਰੰਮਤ ਕੀਤੀ ਜਾਵੇ। ਤੇ ਨਹੀਂ ਤੇ ਜਦੋਂ ਬਿਲਡਿੰਗ ਜਦੋਂ ਡਿੱਗ ਜਾਊਗੀ, ਉਦੋਂ ਸਰਕਾਰਾਂ ਉੱਠਣਗੀਆਂ, ਉਦੋਂ ਡੀਸੀ ਸਾਹਿਬ ਆਉਣਗੇ, ਉਦੋਂ ਸੀਪੀ ਸਾਹਿਬ ਧਿਆਨ ਦੇਣਗੇ, ਉਦੋਂ ਕਾਰਪੋਰੇਸ਼ਨ ਧਿਆਨ ਦੇਊਗਾ, ਹਾਂ ਵੀ ਬੰਦੇ ਜੇ ਮਰ ਗਏ ਉਦੋਂ ਹੈ। ਇਹਦੇ ਲੋਕਾਂ ਲਈ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ? ਗਰੀਬ ਤਬਕੇ ਦੇ ਲੋਕ ਭਾਈ, ਇੱਕ ਗੱਲ ਕਹਾਂ, ਵੱਡੇ ਵੱਡੇ ਪੈਸਿਆਂ 'ਚ ਵਿਆਹ ਨਹੀਂ ਕਰ ਸਕਦੇ, ਧੀਆਂ ਭੈਣਾਂ ਦਾ ਵਿਆਹ, ਕਿ ਧੀਆਂ ਭੈਣਾਂ ਲਈ ਹਰ ਸਮਾਨ ਲਈ ਤੇ ਖੋਲ੍ਹਿਆ ਨਹੀਂ ਜਾ ਸਕਦਾ ਵਾ। ਦੇਖ ਰਹੇ ਨਹੀਂ ਕਿਤੇ, ਆਹ ਦੇਖ ਲਓ, ਇਹ ਕਿਸੇ ਵੀ ਟਾਈਮ ਡਿੱਗ ਸਕਦਾ ਭਾਜੀ। ਮਤਲਬ
ਬਿਲਕੁਲ, ਇਹ ਇੱਕ ਤਾਂ ਫਿਲਮਾਂ ਦੇ ਵਿੱਚ ਜਿਹੜਾ ਖੰਡਰ ਦਿਖਾਇਆ ਜਾਂਦਾ ਹੈ ਤਾਂ ਉਸ ਤਰੀਕੇ ਨਾਲ ਖੰਡਰ ਬਣ ਚੁੱਕਿਆ ਹੋਇਆ।
ਦੇਖੋ, ਖੰਡਰ ਤਾਂ ਬਣ ਗਿਆ, ਭਗਵਾਨ ਵਾਲਮੀਕੀ ਜੀ ਦੇ ਨਾਮ ਤੇ ਆ। ਮੈਂ ਇਹਨੂੰ ਖੰਡਰ ਤਾਂ ਨਹੀਂ ਕਹਿ ਸਕਦਾ ਇੱਕ
ਬਿਲਡਿੰਗ ਦੀ ਗੱਲ ਕੀਤੀ ਆਪਾਂ, ਬਿਲਡਿੰਗ ਜਿਹੜੀ ਹੈ ਇਹ।
ਉਹੀ ਮੈਂ ਕਹਿ ਰਿਹਾ ਭਾਈ, ਉਹੀ ਕਹਿ ਰਿਹਾ। ਪਰ ਇੱਥੋਂ ਆਹ ਟੱਪ ਟੱਪ ਕੇ ਦੇਖੋ, ਇੱਥੇ ਆ ਕੇ ਨਸ਼ੇੜੀ ਬਹਿੰਦੇ ਨੇ, ਟੀਕਾ ਲਾਉਂਦੇ ਨੇ। ਇੱਥੇ ਕਦੇ ਵੀ ਕੋਈ ਮਰਡਰ ਹੋ ਸਕਦਾ, ਕੋਈ ਹਾਦਸਾ ਹੋ ਸਕਦਾ, ਕੁਛ ਹੁੰਦਾ। ਇੱਥੇ ਸਿਕਿਉਰਿਟੀ ਗਾਰਡ ਤੱਕ ਹੈ ਨਹੀਂ। ਆ ਜਿਹੜੀ ਪਾਰਕਿੰਗ ਬਣੀ ਆ, ਉੱਥੇ ਲੋਕਾਂ ਨੇ ਗੱਡੀਆਂ ਲਾ ਰੱਖੀਆਂ ਹੋਈਆਂ। ਹੱਦ ਹੋ ਗਈ ਯਾਰ, ਭਗਵਾਨ ਵਾਲਮੀਕੀ ਜੀ ਦੀ ਥਾਂ ਤੇ ਲੋਕ ਆਪਣਾ ਬਾਹਰ ਕਬਜ਼ਾ ਕਰਕੇ ਬੈਠੇ ਗੱਡੀਆਂ ਲਾ ਕੇ, ਪਰ ਇਹਦੇ ਵੱਲ ਧਿਆਨ ਹੈ ਨਹੀਂ ਕਿਸੇ ਨੂੰ। ਇਹਦੇ ਮੇਰੇ 100% ਸ਼ੋਰ ਆ ਕਿ ਰਾਤ ਨੂੰ ਇੱਥੇ ਕੋਈ ਨਾ ਕੋਈ ਗਲਤ ਕੰਮ ਨਾ ਹੁੰਦਾ ਹੋਵੇ। ਚੈੱਕ ਕਰਾ ਲਿਆ ਜੇ, ਸਿਕਿਉਰਿਟੀ ਗਾਰਡ ਕਿਉਂ ਕਿੱਥੇ ਮਰਿਆ ਪਿਆ?
ਕਿ ਕਿਸ ਤਰੀਕੇ ਸਮਾਜ ਸੇਵਕਾਂ ਵੱਲੋਂ ਜਿਹੜਾ ਆਵਾਜ਼ ਚੱਕੀ ਜਾ ਰਹੀ ਹੈ, ਪਰ ਇਸ ਬਿਲਡਿੰਗ ਦੀਆਂ ਜਿਹੜੀਆਂ ਚੱਪੇ ਚੱਪੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਜਿਹੜਾ ਇਹ ਦੇਖ ਸਕਦੇ ਹੋ ਕਿ ਜਿਹੜਾ ਬਨੇਰਾ ਬਣਿਆ ਹੁੰਦਾ, ਜਿਸ ਬਨੇਰੇ ਤੋਂ ਜਿਹੜਾ ਉੱਪਰ ਜਾਇਆ ਜਾਂਦਾ ਹੈ, ਬਿਲਡਿੰਗ ਦੇ ਅੰਦਰ ਐਂਟਰ ਕੀਤਾ ਜਾਂਦਾ, ਉਸ ਬਨੇਰੇ ਦੀ ਦੇਖ ਸਕਦੇ ਹੋ ਹਾਲਤ ਜਿਹੜੀ ਹੈ ਉਹ ਕਿਸ ਤਰੀਕੇ ਖਸਤਾ ਹੋ ਚੁੱਕੀ ਹੈ। ਹਾਲਾਂਕਿ ਬਿਲਡਿੰਗ ਨੂੰ ਕਾਫੀ ਜਿਹੜੇ ਪੈਸੇ ਲਗਾ ਕੇ ਇੱਕ ਬਿਲਡਿੰਗ ਨੂੰ ਜਿਹੜਾ ਤਿਆਰ ਕੀਤਾ ਗਿਆ ਸੀਗਾ, ਪਰ ਇਸ ਬਿਲਡਿੰਗ ਦੇ ਹਾਲਾਤ ਜਿਹੜੇ ਨੇ ਉਹ ਬਦਤੋਂ ਬਦਤਰ ਹੋ ਚੁੱਕੇ ਨੇ। ਰਾਜੀ, ਇਸ ਬਿਲਡਿੰਗ ਦੇ ਬਾਹਰ ਦੀਆਂ ਤੇ ਤਸਵੀਰਾਂ ਜਿਹੜੀਆਂ ਇਹ ਬਦਤੋਂ ਬਦਤਰ ਨੇ, ਕਿ ਲੱਗਦਾ ਨਹੀਂ ਹੈਗਾ ਵੀ ਅੰਦਰ ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ। ਥੱਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਥੱਲੇ ਟਾਈਲਾਂ ਲੱਗੀਆਂ ਹੋਈਆਂ ਨੇ, ਪਰ ਅਗਰ ਇਹਦੇ ਕੰਧਾਂ ਦੀ ਤਸਵੀਰਾਂ ਦਿਖਾਈਏ ਤਾਂ ਕੰਧ ਦੇਖ ਸਕਦੇ ਹੋ ਕਿ ਇਹਦੀ ਕਿਸ ਤਰੀਕੇ ਹੈਗੀ ਆ, ਖਿੜਕੀਆਂ, ਵਿੰਡੋ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਬਿਲਡਿੰਗ ਦੇ। ਸੋ ਕਿਸ ਤਰੀਕੇ ਭਵਨ ਨੂੰ ਜਿਹੜਾ ਤਿਆਰ ਕੀਤਾ ਗਿਆ ਸੀਗਾ ਲੋਕਾਂ ਦੀ ਸੇਵਾ ਵਾਸਤੇ, ਪਰ ਇਹ ਲੋਕਾਂ ਦੀ ਸੇਵਾ ਦੇ ਵਿੱਚ ਤਾਂ ਨਹੀਂ ਹੈਗਾ ਬਿਲਡਿੰਗ, ਕਿਉਂਕਿ ਲੋਕ ਅੰਦਰ ਆਉਂਦੇ ਹੀ ਨਹੀਂ, ਕਿਉਂਕਿ ਉਹਨਾਂ ਦੀ ਸੇਵਾ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਨਹੀਂ ਹੋ ਸਕਦੀ। ਜ਼ਰੂਰਤਾਂ ਸੀਗੀਆਂ ਲੋਕਾਂ ਨੂੰ, ਲੋਕਾਂ ਦੀ ਸਹੂਲਤ ਵਾਸਤੇ ਇਸ ਬਿਲਡਿੰਗ ਨੂੰ ਜਿਹੜਾ ਤਿਆਰ ਕੀਤਾ ਗਿਆ ਸੀਗਾ, ਪਰ ਇਸ ਬਿਲਡਿੰਗ ਨੂੰ ਤਿਆਰ ਕਰਨ ਤੋਂ ਬਾਅਦ ਆਹ ਤਾਰਾਂ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਤਾਰਾਂ ਦੇ ਬਣੇ ਹੋਏ ਨੇ। ਇਹ ਤਾਰ ਕਾਹਦੇ ਲੱਗੇ ਹੋਏ ਨੇ ਭਾਜੀ?
ਇਹ ਤਾਰ ਭਾਈ ਲਾਈਟ ਤੇ ਲੱਗੇ ਮੇਰੇ।
ਇਹ ਮੈਂ ਤੁਹਾਨੂੰ ਦੱਸ ਦੇਵਾਂ, ਇੱਥੇ ਲਾਈਟ ਨਹੀਂ ਹੈਗੀ ਇਸ ਭਵਨ ਦੇ ਵਿੱਚ।
ਇੱਥੇ ਲਾਈਟ ਨਹੀਂ ਹੈਗੀ, ਇਹਦਾ ਮੀਟਰ ਮੂਟਰ ਸਭ ਕੱਟਿਆ ਹੋਇਆ ਵਾ ਤੇ ਇਹ ਕੁੰਡੀ ਪਾ ਕੇ ਇੱਥੇ ਜਿਹੜੇ ਵੀ ਆ ਮਾੜਾ ਮੋਟਾ ਜਿਹੜਾ ਇਹ ਕੁੰਡੀ ਪਾਈ ਹੋਈ ਹੈ। ਇਹ ਹਾਲਾਤ ਦੇਖ ਲਓ।
ਕਿਹਦੇ ਵੱਲੋਂ ਪਾਈ ਗਈ ਹੈ?
ਸਰਕਾਰੀ ਭਵਨ ਹੈ ਇਹ, ਸਰਕਾਰ ਵੱਲੋਂ ਬਣਾਇਆ ਗਿਆ ਵਾ ਤੇ ਇੱਥੇ ਲਾਈਟ ਹੀ ਨਹੀਂ ਹੈਗੀ। ਲਾਈਟ ਇਹਦੀ ਕਦੋਂ ਦੀ ਕੱਟੀ ਹੋਈ ਹੈ। ਇੱਥੇ ਮੀਟਰ ਨਹੀਂ ਹੈਗਾ, ਮੀਟਰ ਇਹਦਾ ਕਦੋਂ ਦਾ ਕੱਟਿਆ, ਕਿਉਂਕਿ ਸਰਕਾਰ ਨੇ ਇਹਦਾ ਬਿੱਲ ਹੀ ਨਹੀਂ ਭਰਿਆ ਸੀ, ਕਿਉਂਕਿ ਕੋਈ ਮੈਨੇਜਮੈਂਟ ਹੀ ਨਹੀਂ ਹੈਗੀ, ਕੋਈ ਮੈਨੇਜਮੈਂਟ ਹੀ ਨਹੀਂ, ਕੋਈ ਦੇਖ ਰੇਖ ਕਰਨ ਵਾਲਾ ਹੀ ਨਹੀਂ ਹੈਗਾ, ਨਾ ਕੋਈ ਸਿਕਿਉਰਿਟੀ ਗਾਰਡ ਆ। ਮੈਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਨੌਜਵਾਨ ਸਾਥੀ ਨੇ, ਨੌਜਵਾਨ ਆਗੂ ਨੇ, ਉਹਨਾਂ ਦੀ ਮੈਨੇਜਮੈਂਟ ਇੱਥੇ ਬਣਾ ਕੇ ਉਹਨਾਂ ਦੇ ਹੱਥ 'ਚ ਦਿੱਤਾ ਜਾਵੇ ਤਾਂ ਕਿ ਇਹਦੀ ਸਾਂਭ ਸੰਭਾਲ ਹੋ ਸਕੇ ਤੇ ਇੱਥੇ ਜਿਹੜਾ ਪਹਿਲੇ ਦੀ ਤਰ੍ਹਾਂ ਜਿੱਦਾਂ ਪਹਿਲਾਂ ਇੱਥੇ ਸਮਾਗਮ ਹੁੰਦੇ ਸੀ, ਵਿਆਹ ਸ਼ਾਦੀ ਹੁੰਦੇ ਸੀ, ਫੇਰ ਹੋਵੇ, ਇਹ ਸਾਡੀ ਲੁਧਿਆਣੇ ਦੀ ਸ਼ਾਨ ਬਣੇ ਭਵਨ।
ਪਰ ਕੀ ਲੱਗਦਾ ਨਹੀਂ ਕਿ ਰਾਜ ਜੀ, ਇੱਕ ਪਾਸੇ ਜਿਹੜਾ ਰੇਤਾ ਪਿਆ ਹੋਇਆ, ਟਾਈਲਾਂ ਉੱਧਰ ਪਈਆਂ ਹੋਈਆਂ ਨੇ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਤਾਂ ਇੱਕ ਪਾਸੇ ਮਿੱਟੀ ਪਈ ਹੋਈ ਹੈ, ਪੌੜੀਆਂ ਪਈਆਂ ਹੋਈਆਂ ਨੇ, ਤਾਰਾਂ ਲੱਗੀਆਂ ਹੋਈਆਂ ਨੇ, ਮੋਟਰ ਜਿਹੜੀ ਹੈ ਉਹ ਲੱਗੀ ਤਾਂ ਹੋਈ ਸੀਗੀ ਪਰ ਮੋਟਰ ਇਸ ਜਗ੍ਹਾ ਦੇ ਉੱਤੇ ਨਜ਼ਰ ਨਹੀਂ ਆ ਰਹੀ, ਸਿਰਫ ਟੂਟੀਆਂ ਹੀ ਨਜ਼ਰ ਆ ਰਹੀਆਂ। ਉਹ ਤਸਵੀਰਾਂ ਦੇਖ ਸਕਦੇ ਹੋ ਕਿ ਟੂਟੀਆਂ ਸਿਰਫ ਨਜ਼ਰ ਆ ਰਹੀਆਂ ਨੇ, ਮੋਟਰ ਜਿਹੜੀ ਹੈ ਲੱਗੀ ਹੁੰਦੀ ਸੀ ਪਰ ਮੋਟਰ ਇਹਦੇ ਵਿੱਚ ਹੈ ਨਹੀਂ।
ਕੁਝ ਲੱਗਿਆ ਸੀ, ਬਹੁਤ ਵਧੀਆ ਭਵਨ ਸੀ, ਸਾਰਾ ਕੁਝ ਲੱਗਿਆ ਸੀ। ਆ ਦੇਖੋ, ਮੋਟਰ ਵੀ ਚੋਰੀ ਕਰਕੇ ਲੈ ਗਏ। ਆ ਤੁਹਾਡੇ ਸਾਹਮਣੇ ਹੀ ਹੈ, ਆ ਮੋਟਰ ਚੋਰੀ ਕਰਕੇ ਲੈ ਗਏ। ਆ ਦੇਖ ਲਓ, ਆ ਸਾਰਾ ਸ਼ੈਂਕ ਲੱਗਾ ਸੀ ਇੱਥੇ, ਉਹ ਸਭ ਕੱਢ ਕੇ ਲੈ ਗਏ ਚੋਰੀ ਕਰਕੇ। ਅੱਜ ਬਹੁਤ ਬੁਰੇ ਇਹਦੇ ਹਾਲਾਤ ਨੇ, ਸਿਰਫ ਹਵਾ ਹਵਾਈ 'ਚ ਸਾਰੀਆਂ ਗੱਲਾਂ ਹੋ ਰਹੀਆਂ ਨੇ, ਹੋਰ ਕੁਝ ਨਹੀਂ ਹੈਗਾ। ਜੇ ਸਾਡੇ ਵਰਗਾ ਕੋਈ ਆ, ਕੋਈ ਧਾਰਮਿਕ ਸੰਸਥਾ ਆ ਕੇ ਆਵਾਜ਼ ਚੱਕਦੀ ਆ, ਮਾੜਾ ਮੋਟਾ ਇੱਥੇ ਕੰਮ ਕਰਾ ਦਿੰਦੇ ਆ। ਤੁਹਾਡੇ ਸਾਹਮਣੇ ਹੀ ਹੈ, ਰੇਤਾ, ਬਜਰੀ, ਸੀਮੈਂਟ, ਟੈਲਾਂ, ਸਰੀਆ ਕਿੱਦਾਂ ਸੜਦਾ ਪਿਆ ਵਾ। ਆ ਦੇਖੋ, ਜੰਗ ਲੱਗਿਆ ਸਰੀਏ ਨੂੰ, ਕਈ ਕਈ ਸਾਲਾਂ ਤੋਂ ਇੱਥੇ ਸੜਦਾ ਪਿਆ ਵਾ, ਪਰ ਇਹਦੀ ਜਿਹੜੀ ਬਿਲਡਿੰਗ ਦੀ ਮੁਰੰਮਤ ਆ ਜਾਂ ਇਹਦੀ ਉਸਾਰੀ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਆ। ਤੇ ਇਹਦੇ ਹਾਲਾਤ ਤੁਸੀਂ ਦੇਖ ਲਓ। ਮੈਂ ਤੁਹਾਨੂੰ ਕੁਰਸੀਆਂ ਵੀ ਦਿਖਾਨਾ ਜੀ, ਜਿਹੜੀ ਇੱਥੇ ਕੁਰਸੀਆਂ ਲੱਗੀਆਂ ਸੀ ਲੱਖਾਂ ਰੁਪਏ ਦੀ, ਉਹ ਥੱਲੇ ਬਹੁਤ ਬੁਰਾ ਹਾਲ ਹੋਇਆ ਪਿਆ, ਸਾਰੇ ਕਬਾੜ ਬਣਾ ਕੇ ਥੱਲੇ ਸੁੱਟਿਆ ਹੋਇਆ ਵਾ। ਤੇ ਸਾਨੂੰ ਤਾਂ ਰੋਣਾ ਆਉਂਦਾ ਵਾ ਵੀ ਇੰਨਾ ਵਧੀਆ ਸਾਨੂੰ ਇੱਕ ਤੋਹਫਾ ਮਿਲਿਆ ਸੀ, ਵੀ ਅਸੀਂ ਇਲਾਕੇ ਵਾਲੇ ਵੀ ਸਾਰੇ ਖੁਸ਼ ਸੀ ਵੀ ਚਲੋ ਸਾਡੇ ਇਲਾਕੇ ਦੇ ਵਿੱਚ ਇੱਕ ਇਮਾਰਤ ਬਣ ਗਈ।
ਰਾਜ ਜੀ, ਅੱਜ ਤਾਂ ਤੁਸੀਂ ਤੇ ਤੁਹਾਡੀ ਸਾਰੀ ਟੀਮ ਨੇ ਆਵਾਜ਼ ਚੱਕਤਾ, ਅਗਲਾ ਸਟੈਪ ਕੀ ਹੈਗਾ ਤੁਹਾਡਾ ਇਸ ਬਿਲਡਿੰਗ ਦੇ ਵਾਸਤੇ?
ਸਟੈਪ ਅਸੀਂ ਇਸ ਜਿਹੜੀ ਬਿਲਡਿੰਗ ਦੀ ਮੁਰੰਮਤ ਨੂੰ ਲੈ ਕੇ, ਉਸਾਰੀ ਨੂੰ ਲੈ ਕੇ ਤੇ ਇਹਦੇ ਵਿੱਚ ਕੰਮ ਚਲਾਇਆ ਜਾਵੇ। ਡੀਸੀ ਸਾਹਿਬ ਨੂੰ ਅਸੀਂ ਪੂਰੀ ਟੀਮ ਜਾ ਕੇ ਮਿਲਾਂਗੇ, ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦੇਵਾਂਗੇ ਵੀ ਸਾਨੂੰ ਹੀ ਕਿਉਂ, ਸਾਡੇ ਨਾਲ ਹੀ ਕਿਉਂ ਇਦਾਂ ਹੁੰਦਾ ਵਾ, ਵੀ ਹਮੇਸ਼ਾ ਹੀ ਧੱਕਾ ਜਿਹੜਾ ਗਰੀਬਾਂ ਨਾਲ, ਦਲਿਤਾਂ ਨਾਲ ਜਾਂ ਮਜ਼ਦੂਰਾਂ ਨਾਲ ਹੀ ਕਿਉਂ ਹੁੰਦਾ। ਜੇ ਇਹਦਾ ਨਾਮ ਵਾਲਮੀਕੀ ਭਗਵਾਨ ਦੇ ਨਾਂ ਤੋਂ ਵਾਲਮੀਕੀ ਭਵਨ ਆ ਤੇ ਤਾਂ ਇਹਦੀ ਮੁਰੰਮਤ ਨਹੀਂ ਕਰਾਈ ਜਾ ਰਹੀ, ਤਾਂ ਇਹਦੀ ਉਸਾਰੀ ਨਹੀਂ ਕਰਾਈ ਜਾ ਰਹੀ, ਇਹ ਤਾਂ ਕਰਕੇ ਇਹਦਾ ਕੰਮ ਰੁਕਿਆ ਹੋਇਆ ਵਾ, ਇਹ ਤਾਂ ਇਹਦੀ ਕੋਈ ਮੈਨੇਜਮੈਂਟ ਨਹੀਂ ਹੈਗੀ, ਕੋਈ ਸਾਂਭ ਸੰਭਾਲ ਨਹੀਂ ਹੈਗੀ, ਕੋਈ ਇੱਥੇ ਸਿਕਿਉਰਿਟੀ ਗਾਰਡ ਨਹੀਂ ਹੈਗਾ। ਇਹ ਕਿਉਂ, ਇਹ ਕੀ ਕਾਰਨ ਆ? ਤੇ ਮੈਂ ਸਾਰੇ ਵਾਲਮੀਕੀ ਸਮਾਜ ਦੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਵਾਲਮੀਕੀ ਜਦ ਪ੍ਰਕਾਸ਼ ਪੁਰਬ, ਵਾਲਮੀਕੀ ਜੀ ਦਾ ਪ੍ਰਕਾਸ਼ ਪੁਰਬ ਆਉਂਦਾ, ਕਈ ਲੋਕ ਇੱਥੇ ਆ ਕੇ ਲਾਈਵ ਪਾਉਂਦੇ ਨੇ ਜੀ, ਉਹ ਕਰੋ, ਫਿਰ ਉਹ ਸਿਰਫ ਫਾਰਮੈਲਟੀਆਂ ਕਰਦੇ ਨੇ, ਉਸ ਤੋਂ ਬਾਅਦ ਉਹ ਕਿਤੇ ਦਿਖਦੇ ਨਹੀਂ।
ਉਸ ਤੋਂ ਬਾਅਦ ਉਹ ਕਿਤੇ ਦਿਖਦੇ ਨਹੀਂ। ਉਹਨਾਂ ਨੂੰ ਵੀ ਬੇਨਤੀ ਆ, ਸਾਰੇ ਮੇਰੇ ਸਤਿਕਾਰਯੋਗ ਸਾਥੀ, ਮੈਂ ਸਭ ਦੀ ਇੱਜ਼ਤ ਕਰਦਾ, ਜਿਹੜੇ ਵੀ ਕੋਈ ਸੰਸਥਾਵਾਂ ਚਲਾ ਰਹੇ ਨੇ ਜਾਂ ਸਾਡੇ ਵਾਲਮੀਕੀ ਸਮਾਜ ਦੇ ਆਗੂ ਨੇ, ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਰਲ ਮਿਲ ਕੇ ਜਿਹੜਾ ਵਾ ਇਹ ਵਾਲਮੀਕੀ ਭਵਨ ਸਾਨੂੰ ਜਿਹੜਾ ਤੋਹਫਾ ਮਿਲਿਆ ਸੀ, ਆਪਾਂ ਇਹਦੇ ਸੁੰਦਰੀਕਰਨ ਵਾਸਤੇ, ਇਹਦੀ ਮੁਰੰਮਤ ਵਾਸਤੇ ਤੇ ਇਹਨੂੰ ਹੋਰ ਵਧੀਆ ਬਣਾਉਣ ਵਾਸਤੇ ਆਪਾਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਈਏ, ਮਿਲੀਏ। ਤੇ ਜਿਹੜੀ ਮੈਂ ਇੱਕ ਹੋਰ ਬੇਨਤੀ ਕਰੂੰਗਾ, ਖਾਸ ਤੌਰ ਤੇ ਜਿਹੜੇ ਸਾਡੇ ਲੁਧਿਆਣੇ ਦੇ ਮੇਅਰ ਸਾਹਿਬ ਨੇ, ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਉਹਨਾਂ ਨੂੰ, ਭੈਣ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਇੱਕ ਵਾਰ ਆ ਕੇ ਇੱਥੇ ਜ਼ਰੂਰ ਦੇਖਣ, ਇੱਥੇ ਦਾ ਦੌਰਾ ਕਰਨ। ਤੇ ਡੀਸੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇੱਥੇ ਆ ਕੇ ਇੱਕ ਵਾਰ ਜ਼ਰੂਰ ਇਹਨੂੰ ਦੇਖਣ ਕਿ ਇਹਦੇ ਕੀ ਹਾਲਾਤ ਨੇ।
ਬਿਲਕੁਲ। ਬਾਈ ਜੀ, ਕੀ ਲੱਗਦਾ, ਤੁਸੀਂ ਵੀ ਤੇ ਅੱਜ ਇੱਥੇ ਪਹੁੰਚ ਗਏ ਹੋ, ਜਿੱਦਾਂ ਹਰੇਕ ਥਾਂ ਤੇ ਪਹੁੰਚਦੇ ਹੁੰਦੇ ਹੋ, ਸੇਵਾ ਨਿਭਾਉਂਦੇ ਹੋ, ਤੇ ਅੱਜ ਤਾਂ ਇਹ ਬਿਲਡਿੰਗ ਜਿਹੜੀ ਹੈ ਲੋਕਾਂ ਨੂੰ ਉਪਹਾਰ ਦਿੱਤਾ ਗਿਆ ਸੀਗਾ ਕਿ ਆਮ ਲੋਕ ਜਿਹੜੇ ਨੇ, ਆਮ ਵਰਗ ਦੇ ਜਿਹੜੇ ਲੋਕ ਨੇ, ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਜਿਹੜੇ ਪੈਸੇ ਨਹੀਂ ਖਰਚ ਸਕਦੇ, ਉਹ ਇਸ ਬਿਲਡਿੰਗ ਦੇ ਵਿੱਚ ਆ ਕੇ ਉਸੇ ਤਰੀਕੇ ਆਪਣੇ ਵਿਆਹ ਕਰ ਸਕਣ, ਉਸੇ ਤਰੀਕੇ ਆਪਣੀ ਪਾਰਟੀ ਸੈਲੀਬ੍ਰੇਟ ਕਰ ਸਕਣ, ਜਿਸ ਤਰੀਕੇ ਹੋਰ ਲੋਕ, ਅਮੀਰ ਲੋਕ ਕਰਦੇ ਨੇ।
ਜੀ ਬਿਲਕੁਲ ਨਿਤਿਨ ਜੀ, ਸਭ ਤੋਂ ਪਹਿਲੇ ਮੈਂ ਇਸ ਗੱਲ ਦਾ ਦੁੱਖ ਹੁੰਦਾ ਮੈਨੂੰ ਵੀ, 25-30 ਸਾਲ ਹੋ ਗਏ ਇਸ ਏਰੀਏ 'ਚ ਰਹਿੰਦੇ ਹੋਏ ਤੇ ਕਾਫੀ ਟਾਈਮ ਤੋਂ ਦੇਖ ਰਿਹਾ ਕਿ ਇਹ ਜਿਹੜਾ ਸਿਰਫ ਨਾ ਇੱਕ ਦਿਖਾਵਾ ਆ, ਜੱਗ ਦਿਖਾਵਾ ਆ ਇਹ। ਤੇ ਇਹ ਜਿਹੜਾ ਪਿਛਲੇ 5-7 ਸਾਲਾਂ ਤੋਂ ਤਾਂ ਮੈਂ ਇਹ ਦੇਖ ਹੀ ਰਿਹਾ ਆ, ਸਿਰਫ ਨਾਮ ਦੇ ਲਈ ਇੱਥੇ ਜਿਹੜਾ ਆ ਸਰੀਆ ਸਿੱਟਤਾ, ਰੇਤਾ ਸਿੱਟਤੀ ਤੇ ਬਦ ਤੋਂ ਬਦਤਰ ਹਾਲ ਨੇ। ਭਗਵਾਨ ਜਿਹੜੇ ਸ੍ਰਿਸ਼ਟੀਕਰਤਾ ਸਾਡੇ ਵਾਲਮੀਕੀ ਮਹਾਰਾਜ ਦੇ ਨਾਮ ਤੇ ਵਾਲਮੀਕੀ ਭਵਨ ਬਣਿਆ ਸੀ ਤੇ ਜਦੋਂ ਬਣਿਆ ਸੀ ਉਦੋਂ ਵੀ ਅਸੀਂ ਇੱਥੇ ਹੀ ਸੀਗੇ ਤੇ ਸਾਨੂੰ ਬੜਾ ਹੌਸਲਾ ਹੋਇਆ, ਬੜੀ ਖੁਸ਼ੀ ਹੋਈ ਸੀ ਸਾਨੂੰ ਕਿ ਗਰੀਬ ਲੋਕ, ਗਰੀਬ ਪਰਿਵਾਰ ਜਿਹੜੇ ਨੇ ਇੱਥੇ ਦੁੱਖ ਸੁੱਖ ਦਾ ਪ੍ਰੋਗਰਾਮ ਕਰਨਗੇ, ਵਿਆਹ ਸ਼ਾਦੀ ਕਰਨਗੇ, ਉਹਨਾਂ ਲਈ ਮਹਿਜ ਛੋਟੇ ਜਿਹੇ ਅਮਾਉਂਟ ਦੇ ਵਿੱਚ ਜਿਹੜਾ ਹੈ ਉਹ ਆਪਣਾ ਪਰਿਵਾਰ ਦਾ ਜਿਹੜਾ ਆ ਸਾਰਾ ਵਿਆਹ ਸ਼ਾਦੀ ਸਭ ਕੁਝ ਕਰਨਗੇ। ਤੇ ਅੱਜ ਦੀ ਡੇਟ ਦੇ ਵਿੱਚ ਬੜਾ ਦੁੱਖ ਆ ਕਿ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਜਿਹੜਾ ਅੱਗੇ ਆ ਕੇ ਲੜਾਈ ਲੜਨੀ ਪੈ ਰਹੀ ਹੈ। ਤੇ ਬੜੇ ਵਧੀਆ ਵਧੀਆ ਸੰਸਥਾਵਾਂ ਸੀਗੀਆਂ ਜਿਹੜੀਆਂ, ਸਾਨੂੰ ਨਹੀਂ ਪਤਾ ਕਿ ਉਹ ਸੰਸਥਾ ਦੇ ਲੋਕ ਇਹਨਾਂ ਵਾਸਤੇ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ, ਲੇਕਿਨ ਅੱਜ ਜੋ ਹਾਲ ਨੇ ਉਹ ਦੇਖ ਕੇ ਤਾਂ ਇਹੀ ਲੱਗਦਾ ਕਿ ਉਹ ਮੂਕ ਦਰਸ਼ਕ ਬਣ ਕੇ ਰਹਿ ਗਏ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿਆਂਗੇ ਅਸੀਂ। ਅਸੀਂ ਚਾਹੁੰਦੇ ਹਾਂ ਕਿ ਯੂਥ ਨੂੰ ਅੱਗੇ ਲਿਆਇਆ ਜਾਵੇ, ਜਿਹੜੇ ਬੰਦੇ ਕੰਮ ਕਰ ਸਕਣ ਜਾਂ ਇਸ ਚੀਜ਼ ਨੂੰ ਪੂਰਾ ਆਪਣੇ ਮੈਨੇਜਮੈਂਟ ਨੂੰ ਪੂਰਾ ਸਾਂਭ ਸੰਭਾਲ ਕਰ ਸਕਣ। ਬਸ ਅਸੀਂ ਇਹੀ ਕਵਾਂਗੇ। ਜੈ ਸ਼੍ਰੀ ਰਾਮ।
ਅੱਜ ਦੇਖ ਲਓ ਜਿਹੜੀ ਬਾਹਰ ਦੀ ਜਗ੍ਹਾ ਵਾ, ਬਾਹਰ ਦੀ ਜਿਹੜੀ ਜਗ੍ਹਾ ਵਾ, ਉਹ ਵੀ ਜਿਹੜੇ ਕਾਰ ਬਾਜ਼ਾਰ ਵਾਲੇ ਨੇ ਆਪਣੀ ਗੱਡੀਆਂ ਲਾ ਕੇ ਉਹ ਯੂਜ਼ ਕਰ ਰਹੇ ਨੇ। ਪਤਾ ਨਹੀਂ ਸਰਕਾਰ ਸੁੱਤੀ ਪਈ ਆ, ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ, ਡੀਸੀ ਸਾਹਿਬ ਸੁੱਤੇ ਪਏ ਆ, ਜਿਨ੍ਹਾਂ ਨੂੰ ਇੰਨੀ ਵੱਡੀ ਬਿਲਡਿੰਗ ਹੀ ਨਹੀਂ ਦਿਖ ਰਹੀ।
ਹਾਂ, ਬਿਲਕੁਲ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਈਆਂ ਇਸ ਬਿਲਡਿੰਗ ਦੀਆਂ, ਜਿਸ ਬਿਲਡਿੰਗ ਦੇ ਵਿੱਚ ਕਈ ਕਰੋੜ ਰੁਪਏ ਲਗਾ ਕੇ ਜਿਹੜੀ ਇਹ ਬਿਲਡਿੰਗ ਹੈ ਲੋਕਾਂ ਨੂੰ ਸੌਂਪਿਆ ਗਿਆ ਸੀਗਾ, ਪਰ ਇਹ ਹਾਲਾਤ ਜਿਹੜੇ ਨੇ ਉਹਦੇ ਬਦਤੋਂ ਬਦਤਰ ਨੇ। ਆਪਣੇ ਮੂੰਹੋਂ ਬੋਲਦੀਆਂ ਤਸਵੀਰਾਂ ਜਿਹੜੀਆਂ ਬਿਲਡਿੰਗ ਦੀਆਂ, ਕਿਉਂਕਿ ਇਸ ਬਿਲਡਿੰਗ ਨੂੰ ਤਾਂ ਤਿਆਰ ਕਰ ਦਿੱਤਾ, ਪਰ ਇਸ ਬਿਲਡਿੰਗ ਦੇ ਅੰਦਰ ਦੀਆਂ ਅਗਰ ਗੱਲ ਕਰੀਏ ਤੇ ਅੰਦਰ ਵੀ ਕਈ ਸਮਾਨ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਰੱਖਿਆ ਗਿਆ ਸੀਗਾ, ਕੁਰਸੀਆਂ ਹੋ ਗਈ, ਸੋਫੇ ਵਗੈਰਾ ਹੋ ਗਏ, ਇਹ ਸਾਰੇ ਅੰਦਰ ਪਏ ਹੋਏ ਸਰੇ ਉਹ ਪੂਰੀ ਸਮਾਨ ਜਿਹੜਾ ਪੂਰੀ ਤਰੀਕੇ ਕੰਡਮ ਹੋ ਚੁੱਕਿਆ ਹੈ। ਹਾਲਾਂਕਿ ਇਸ ਜਗ੍ਹਾ ਦੇ ਹਾਲਾਤ ਜਿਹੜੇ ਨੇ ਉਹ ਦੇਖ ਸਕਦੇ ਹੋ ਕਿਸ ਤਰੀਕੇ ਬਦ ਤੋਂ ਬੱਤਰ ਹੋ ਚੁੱਕੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਅੱਗੇ ਗੁਹਾਰ ਤਾਂ ਲਗਾਈ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਮਾਜ ਸੇਵੀਆਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਊਗਾ ਤਾਂ ਮੇਅਰ ਸਾਹਿਬ ਨੂੰ ਵੀ ਦਿੱਤਾ ਜਾਊਗਾ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਾਂ ਸਰਕਾਰਾਂ ਕਦੋਂ ਤੱਕ ਸੁਣਦੀਆਂ ਨੇ ਤਾਂ ਉਸ ਤੋਂ ਬਾਅਦ ਦੁਬਾਰਾ ਤੋਂ ਨਵੀਂ ਉਸਾਰੀ ਜਿਹੜੀ ਹੈ ਇਸ ਬਿਲਡਿੰਗ ਦੀ ਕਦੋਂ ਤੱਕ ਸ਼ੁਰੂਆਤ ਹੁੰਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।